ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ, ਕੀ ਹਾਲ ਚਾਲ ਆ ਸਾਰੇ ਮਿੱਤਰਾਂ ਦਾ? ਠੀਕ ਠਾਕ ਆ? ਲਓ ਜੀ, ਸੀਜ਼ਨ ਬਾਬੇ ਦੀ ਕਿਰਪਾ ਨਾਲ ਵਧੀਆ ਲੱਗ ਗਿਆ ਤੇ ਚੱਲ ਰਹੀ ਹੈ ਝਾੜ ਚੜ੍ਹਾਈ ਮਸ਼ੀਨ ਦੀ ਅੱਜ। ਇੱਧਰ ਪਲਾਟ 'ਚ ਲੈ ਕੇ ਆਏ ਸੀਗੇ ਆਪਣੇ। ਤੇ ਅੱਜ ਤੂੜੀ ਬਣਾਉਣ ਲੱਗਣਾ ਸੀ ਵੈਸੇ, ਫਿਰ ਅੱਜ ਤੂੜੀ ਦਾ ਕੰਮ ਕੈਂਸਲ ਕਰਤਾ ਸੀਗਾ। ਇੱਕ ਤੋਂ ਲਾਹੁਣ ਵਾਲੇ ਕਹਿੰਦੇ ਕੱਲ੍ਹ ਨੂੰ ਆਵਾਂਗੇ, ਇਹਦਾ ਕਰਕੇ ਫਿਰ ਅੱਜ ਅਸੀਂ ਕਿਹਾ ਚੱਲ ਮਸ਼ੀਨ ਦਾ ਕੰਮ ਨਿਬੇੜ ਲਈਏ। ਮਸ਼ੀਨ ਧੋਣ ਲੱਗੇ ਆ, ਜਾਣੀ ਕਿ ਝਾੜਨ ਲੱਗੇ ਆ, ਧੋਣੀ ਆ ਦੇਖ ਕੇ ਧੋਵਾਂਗੇ ਜੀ। ਇਰਾਦਾ ਬਣਦਾ ਵੀ ਨਾ ਧੋਈਏ, ਵੀ ਝਾੜ ਕੇ ਖੜ੍ਹਾ ਦਈਏ ਜੀ। ਤੇ ਮੱਕੀ ਤੇ ਚਲਾਉਣੀ ਆ, ਮੱਕੀ ਤੋਂ ਪਹਿਲਾਂ ਜਦੋਂ ਥਰੈਸ਼ ਬਦਲਣੀ ਸੀ ਆਪਾਂ, ਬਾਸਕਟ ਬਦਲਣੀ ਹੋਈ, ਉਦੋਂ ਪਾਣੀ ਮਾਰ ਕੇ ਚੰਗੀ ਤਰ੍ਹਾਂ ਬੈੱਡ ਬੁੱਡ ਕੱਢ ਕੇ ਸਾਫ਼ ਕਰਕੇ ਐਨ ਫੇਰ ਧੋ ਲਾਂਗੇ ਉਦੋਂ। ਬਾਕੀ ਕਟਰ ਆਪਾਂ, ਹਾਂ, ਕਟਰ ਲਾਤਾ ਜੀ ਇੱਧਰ, ਕਟਰ ਢੱਕਤਾ ਤੇ ਮੱਕੀ ਵਾਲਾ ਕੱਢਾਂਗੇ ਬਾਹਰ। ਹੁਣ ਮੱਕੀ ਵਾਲਿਆਂ ਦਾ ਕਰਾਂਗੇ ਤਿਆਰੀ। ਇਹ ਕੱਲ੍ਹ ਧੋ ਧੂ ਕੇ ਤੇਲ ਤੂਲ ਮਾਰ ਕੇ ਡੀਜ਼ਲ ਇਹਦੇ ਤੇ, ਇਹ ਲਾਤਾ ਅੰਦਰ ਜੀ, ਉੱਤੋਂ ਢੱਕਤਾ ਸੀਗਾ। ਕੱਲ੍ਹ ਨੂੰ ਹੋਰ ਤਰਪਾਲ ਪਾ ਦਾਂਗੇ ਇੱਕ, ਕਿਉਂ ਇੱਧਰ ਆਪਾਂ ਤੂੜੀ ਪਾਉਣੀ ਆ ਜੀ। ਆਹ ਦੇ, ਇੱਧਰ ਤੂੜੀ ਪਾਉਣੀ ਆ, ਇਹਦਾ ਕਰਕੇ ਫਿਰ ਘੱਟਾ ਘੁੱਟਾ ਸਾਰਾ ਉੱਡ ਕੇ ਉੱਤੇ ਹੀ ਜਾਣਾ ਇਹਦੇ, ਤਾਂ ਕਰਕੇ ਜੀ ਫਿਰ ਆਪਾਂ ਇਹ ਕੈਂਸਲ ਹੀ ਕਰਤਾ ਇੱਧਰ। ਇਹ ਕੈਂਸਲ ਹੀ ਕਰਤਾ ਜੀ। ਵੀ ਆਪਾਂ ਕਟਰ ਕੱਢਾਂਗੇ ਬਾਅਦ ਚ, ਇਹਨੂੰ ਢੱਕ ਦਾਂਗੇ ਚੰਗੀ ਤਰ੍ਹਾਂ ਤਸੱਲੀ ਨਾਲ। ਬਾਕੀ ਸੁਹਾਗਾ ਲਾਤਾ ਮੂਹਰੇ। ਆਹ ਆਪਾਂ ਟਰਾਲੀ ਦੇ ਟਾਇਰ ਪਵਾਏ ਸੀਗੇ ਜੀ ਨਵੇਂ, ਇਹ ਇੱਥੇ ਰੱਖ ਕੇ ਤੂੜੀ ਵਾਲੀ ਟਰਾਲੀ ਨੂੰ ਕਰ ਦੇਣੇ ਆਪਾਂ ਗਾਂਹ। ਆਹ ਖੜ੍ਹੀ ਆਪਣੀ ਵੱਡੀ ਟਰਾਲੀ, ਉਹ ਛੋਟੀਆਂ ਤੂੜੀ ਵਾਲੀ ਉਹ ਖੜ੍ਹੀ ਆ, ਇੱਕ ਬਾਹਰ ਖੜ੍ਹੀ ਆ, ਮੁੰਡਾ ਮੰਗ ਕੇ ਲੈ ਕੇ ਆਇਆ, ਉਹ ਤੋਂ ਚੜ੍ਹਾਈ ਅੱਜ। ਬਾਕੀ ਜੀ ਉਹ ਮਸ਼ੀਨ ਦਾ ਕੰਮ ਨਿਬੇੜ ਦਿੰਦੇ ਆ। ਲਟਾਵੇਂ ਹਲ ਉੱਧਰ ਖੜ੍ਹੇ ਤੂੜੀ ਵਾਲੇ ਅੰਦਰ, ਇਹ ਇੱਧਰ ਲਾਏ ਧੋ ਕੇ ਜੀ, ਤੂੜੀ ਪਾਉਣੀ ਆ। ਆਹ ਆਪਣੀ ਮਸ਼ੀਨ ਆ, ਬਸੰਤ ਵਾਲਿਆਂ ਦੀ, ਐਤਕੀਂ ਨਵੀਂ ਬਣਵਾਈ ਆ। ਆਹ ਲੇਜ਼ਰ ਕਰਾਹ ਜੀ ਆਪਣਾ। ਜਿੱਡਾ ਮਰਜ਼ੀ ਸ਼ੈੱਡ ਪਾ ਲਿਓ ਜੀ। ਆਹ ਦੇਖੋ, ਹੁਣ ਸ਼ੈੱਡ ਪਾਇਆ ਸੀਗਾ ਸੰਦਾਂ ਬਣੇਵਾਂ ਵਾਸਤੇ। ਆਹ ਇੰਨੇ ਕੁ ਸੰਦ ਲੱਗੇ ਅੰਦਰ, ਇੰਨੇ ਕੁ ਲੱਗੇ ਆ। ਬਾਕੀ ਬਾਹਰ ਖੜ੍ਹੀ ਆ ਟਰਾਲੀ, ਆਹ ਵੀ ਬਾਹਰ ਖੜ੍ਹੀ ਆ, ਆਹ ਦੇ ਜਾਲੀ ਵਾਲੀਆਂ। ਇਹ ਦੂਜੀ ਟਰਾਲੀ ਦੀ ਜਾਲੀ ਇਹਦੇ ਵਿੱਚ ਧਰੀ ਹੋਈ ਹੈ ਜੀ ਆਪਣੀ, ਇਹ ਤਾਂ ਲਾਉਣੀ ਨਹੀਂ। ਆਹ ਪੰਪ ਆ ਸਪਰੇਅ ਵਾਲਾ ਆਪਣਾ। ਉਹ ਰੂਟਾਵੇਟਰ ਵੀ ਬਾਹਰ ਹੀ ਖੜ੍ਹਾ ਵਾ। ਹਲ, ਆਹ ਆਲੂਆਂ ਮਿੱਟੀ ਦਾ ਪਲਾਂਟਰ, ਤਵੀਆਂ, ਇਹ ਆਪਣਾ ਜੀ ਜਰਮਨ ਸ਼ੈਫਰਡ ਕੁੱਤਾ। ਆਹ ਪਿੰਜਰੇ ਇਹਨਾਂ ਦੇ ਐਂ ਪਏ ਆ। ਇੱਕ ਉਹ ਕੁੱਤੀ ਆ ਜੀ ਆਪਣੀ ਜਰਮਨ ਸ਼ੈਫਰਡ।
ਮਸ਼ੀਨ ਦਾ ਹੁਣ ਕਰਕੇ ਸਾਫ਼ ਸਫਾਈ ਆ ਜੀ, ਲਾਵਾਂਗੇ ਉੱਧਰ। ਇੰਜਨ ਦੀ ਸਫਾਈ ਹੋ ਰਹੀ ਆ ਉੱਤੇ। ਇੰਜਨ ਸਾਫ਼ ਕਰਕੇ ਉੱਤੋਂ ਐਨ ਚੰਗੀ ਤਰ੍ਹਾਂ ਫੇਰ ਥੱਲੇ ਉਤਰਾਂਗੇ, ਥੱਲਿਓਂ ਕਰ ਕੁਰ ਕੇ ਐਨ ਚੰਗੀ ਤਰ੍ਹਾਂ ਸਾਫ਼ ਸਫਾਈ ਆ, ਫੇਰ ਲਾਵਾਂਗੇ ਜੀ। ਆ ਬਾਬਾ ਤਾਂ ਕਹਿੰਦਾ ਉੱਧਰ ਲੈ ਚੱਲੀਏ ਖੇਤ। ਮੈਂ ਖੇਤ ਉੱਥੇ ਧੁੱਪ ਵਾਲੀ ਆ, ਇੱਥੇ ਛਾਂ ਹੈਗੀ ਯਾਰ, ਆਹ ਦਰਖਤ ਦੀ ਛਾਂ ਹੈਗੀ ਇੰਨੀ ਕੁ। ਮੈਂ ਕਿਹਾ ਚੱਲ ਆਹ ਵਧੀਆ ਵਾ, ਇੱਥੇ ਲਾ ਕੇ ਇੱਥੇ ਝਾੜ ਦਿੰਦੇ ਆ। ਜਿੰਨਾ ਮਰਜ਼ੀ ਕਰ ਲਓ ਜੀ ਜ਼ਿਮੀਂਦਾਰ, ਜਿੰਨਾ ਮਰਜ਼ੀ ਥਾਂ ਵਗਲ ਲੇ, ਪਰ ਥਾਂ ਥੋੜ੍ਹੇ ਦਾ ਥੋੜ੍ਹਾ ਰਹਿ ਜਾਂਦਾ। ਹੁਣ ਉੱਧਰ ਵੀ ਸਾਡੇ ਬਹੁਤ ਖਲਾਰਾ ਪਿਆ ਪਿਆ ਘਰੇ, ਤੇ ਉੱਧਰ ਵੀ ਸਾਫ਼ ਸਫਾਈ ਚੱਲਦੀ ਆ। ਇਸ ਕਰਕੇ ਫਿਰ ਤਾਂਹੀਓ ਮਸ਼ੀਨ ਇੱਧਰ ਲਿਆਂਦੀ ਆ। ਇੱਕ ਤਾਂ ਘੱਟਾ ਘੁੱਟਾ ਬਹੁਤ ਉੱਡਦਾ, ਕਈ ਵਾਰ ਲੋਕ ਗਾਲਾਂ ਕੱਢਣਗੇ ਸਾਡੇ ਅੰਦਰ ਘੱਟਾ ਵਾੜਤਾ। ਇਹਦਾ ਕਰਕੇ ਆਹ ਦੇਖੋ ਕਿਵੇਂ ਨਿਕਲਦੇ ਬਰੋਲੇ ਬਣ ਬਣ। ਇੱਕ ਦਿਨ ਬ੍ਰੇਕ ਡਾਊਨ ਨਹੀਂ ਪਈ ਜੀ, ਇੱਕ ਦਿਨ ਵੀ। ਬਾਬੇ ਦੀ ਕਿਰਪਾ ਨਾਲ ਜਿਵੇਂ ਚਲਾਤੀ ਉਦਾਂ ਹੀ ਚੱਲੀ ਆ, ਵਧੀਆ ਰਾਣੀ। ਇੱਕ ਦਿਨ ਨਹੀਂ ਬ੍ਰੇਕ ਡਾਊਨ ਪਈ, ਬਹੁਤ ਸੋਹਣੀ ਚੱਲੀ ਆ ਮਸ਼ੀਨ। ਸਿਰਫ ਇੱਕ ਗੇਅਰ ਦੀ ਪ੍ਰੋਬਲਮ ਆਈ ਆ, ਉਹ ਵੀ ਸਾਡੀ ਗਲਤੀ ਹੋ ਗਈ ਥੋੜ੍ਹਾ ਜਿਹਾ, ਅਸੀਂ ਤੇਲ ਨਹੀਂ ਦੇਖਿਆ ਜੀ। ਮੈਂ ਬਾਬੇ ਨੂੰ ਕਹਿੰਦਾ ਵੀ ਸੀਗਾ, ਮੈਂ ਕਿਹਾ ਬਾਬਾ ਤੇਲ ਦੇਖ ਲਈਏ, ਤੇਲ ਦੇਖ ਲਈਏ, ਤੇ ਉਹ ਤੇਲ ਦੀ ਪ੍ਰੋਬਲਮ ਦੇ ਕਰਕੇ ਤੇਲ ਮੁੱਕ ਗਿਆ ਸੀ ਗੇਅਰ ਦਾ, ਤੇ ਉਹਦਾ ਕਰਕੇ ਚੱਕਰ ਪੈ ਗਿਆ ਜੀ। ਆਹ ਵੀ ਕੱਲ੍ਹ ਨੂੰ ਫੁੱਲ ਕਰ ਦੇਣਾ ਤੂੜੀ ਦੇ, ਆਹੀ ਬਸ ਭਰਨਾ ਇੱਕ ਕਮਰਾ ਆਪਾਂ ਤੂੜੀ ਦਾ। ਬਹੁਤ ਵੱਡਾ ਸ਼ੈੱਡ ਆ, ਇਹ 'ਚ ਪੈ ਗਈਆਂ ਜਿੰਨੀਆਂ ਪਾ ਦੇਣੀਆਂ ਬਸ। ਆਪਣੇ 16-17 ਕਿੱਲੇ ਤੂੜੀ ਕਣਕ ਦੇ ਸੀਗੇ, 16-17 ਕਿੱਲੇ ਹੀ ਬਣਾਉਣੀ ਆ। ਲਓ ਜੀ, ਤੇ ਆ ਗਏ ਸੀ ਮਸ਼ੀਨ ਦੇ, ਤੇ ਚੱਲ ਰਿਹਾ ਕੰਮ ਪੂਰੇ ਜ਼ੋਰਾਂ ਤੇ ਸਾਫ਼ ਸਫਾਈ ਦਾ। ਬਾਬਾ ਲੱਗਿਆ ਹੋਇਆ ਤੇ ਸਾਰੇ ਇੰਜਣ ਦੇ ਕੋਲੋਂ ਕੱਢ ਕੁੱਢ ਕੇ ਲਾਤਾ ਬਾਬੇ ਨੇ, ਦੇਖ ਲਓ। ਲਓ, ਕਰੋ ਚੈੱਕ ਜੀ। ਬਹੁਤ ਘੱਟਾ ਉੱਤੇ, ਬਹੁਤ ਜ਼ਿਆਦਾ ਘੱਟਾ ਰਹਿੰਦਾ ਮਸ਼ੀਨ ਤੇ। ਫਿਲਟਰ ਵੀ ਸਾਫ਼ ਕਰਾਂਗੇ, ਸ਼ੀਸ਼ਾ ਵੀ ਸਾਫ਼ ਕਰਨ ਵਾਲਾ ਰਹਿੰਦਾ ਵਾ। ਤੇ ਐਨ ਘੱਟਾ ਘੁੱਟਾ ਕੱਢ ਕੇ ਪੂਰਾ ਫੇਰ ਥੱਲਿਓਂ ਸਾਫ਼ ਕਰਾਂਗੇ ਦੁਬਾਰਾ ਜੀ। ਮੂੰਹ ਸਿਰ ਇੱਕ ਹੋ ਜਾਂਦਾ ਬੰਦੇ ਦਾ ਜੀ ਉੱਤੇ। ਅਜੇ ਲੋਕ ਕਹਿ ਦਿੰਦੇ ਮਸ਼ੀਨ ਵਾਲੇ ਇੰਨੇ ਪੈਸੇ ਲੈਂਦੇ, ਇੰਨਾ ਰੇਟ ਲੈਂਦੇ ਜੀ।
ਫੇਰ ਲੋਕ ਕਹਿ ਦਿੰਦੇ ਆ ਜੀ ਮਸ਼ੀਨ ਵਾਲੇ ਇੰਨਾ ਪੈਸੇ ਮੰਗਦੇ ਆ, ਆਹ ਰੇਟ ਮੰਗਦੇ ਆ। ਮੈਂ ਕਹਿੰਦਾ ਜੀ ਐਤਕੀ ਸਾਡਾ ਅਸੀਂ ਵੱਢਿਆ 210-12 ਕਿੱਲੇ ਵੱਢੇ ਆ, ਮੱਕੀ ਵੱਧ ਸੀਗੀ ਆਪਣੇ ਏਰੀਏ 'ਚ, ਤੇ ਸਾਡਾ ਮੈਨੂੰ ਲੱਗਦਾ 1 ਲੱਖ 30-40 ਹਜ਼ਾਰ ਦਾ ਤੇਲ ਮੱਚ ਗਿਆ ਜੀ। ਠੀਕ ਆ, ਤੇ ਬਾਕੀ ਡਰਾਈਵਰ ਦਾ ਰੱਖ ਲਓ ਤੁਸੀਂ 35-40 ਹਜ਼ਾਰ ਰੁਪਏ ਡਰਾਈਵਰ ਦਾ। ਤੇ ਦੂਸਰੇ ਨੰਬਰ ਤੇ ਨਾਲ ਮੈਂ ਆਪ ਸੀਗਾ ਜੀ, ਬਹੁਤ ਇੱਕ ਡਰਾਈਵਰ ਸੀਗਾ, ਦੂਜਾ ਮੈਂ ਸੀਗਾ ਨਾਲ ਚਲਾਉਂਦਾ ਸੀਗਾ। ਜੇ ਇੱਕ ਹੈਲਪਰ ਰੱਖਦੇ ਜਾਂ ਇੱਕ ਡਰਾਈਵਰ ਹੋਰ ਰੱਖਦੇ, ਘੱਟੋ ਘੱਟ ਸਾਡਾ ਬਣ ਜਾਣਾ ਸੀਗਾ ਲੱਖ ਰੁਪਈਆ ਤਾਂ ਸਟਾਫ ਦਾ ਹੀ ਬਣ ਜਾਣਾ ਸੀਗਾ। ਚਲੋ ਆਪਾਂ ਨੂੰ ਵੀ ਸ਼ੌਂਕ ਆ ਜੀ ਚਲਾਉਣ ਦਾ, ਆਪਾਂ ਨੂੰ ਇਹ ਨਹੀਂਗਾ ਵੀ ਆਪਾਂ ਆਪਣੀ ਕੰਜੂਸੀ ਕਰਦੇ ਆ ਵੀ ਬੰਦੇ ਰੱਖਣ ਦੇ, ਆਪਾਂ ਨੂੰ ਵੀ ਸ਼ੌਂਕ ਆ ਚਲਾਉਣ ਦਾ ਜੀ, ਕੋਈ ਚੱਕਰ ਨਹੀਂ। ਆਪਦੀ ਮਸ਼ੀਨਰੀ, ਨਵੀਂ ਮਸ਼ੀਨ ਆ, ਐਂ ਕਾਰ ਵਾਂਗੂ ਫਿਰਦੇ, ਚਲਾਉਣ ਦਾ ਹੀ ਬਹੁਤ ਨਜ਼ਾਰਾ ਆਉਂਦਾ ਜੀ। ਤੇ ਬਾਕੀ ਚਲੋ ਜਿੰਨਾ ਵਧੀਆ ਸੀਜ਼ਨ ਲੱਗ ਗਿਆ ਜੀ, ਵਧੀਆ ਜਿੰਨਾ ਵੱਢਿਆ ਗਿਆ। ਆਪਣੇ ਕੋਲ ਝੋਨੇ ਦਾ ਤਾਂ ਹੋ ਜਾਂਦਾ ਜੀ 450 ਕਿੱਲਾ, ਤੇ ਮੱਕੀ ਦਾ ਵਧੀਆ ਆਪਣੇ ਕੋਲੇ ਕੰਮ ਹੈਗਾ ਜੀ। ਮੱਕੀ ਦੇ ਹੈਗੇ 200-250 ਕਿੱਲਾ, ਮੱਕੀ ਤੋਂ ਵੱਧ ਹੀ ਹੋ ਜਾਣਾ ਵਾ ਪਿੰਡ ਪਿੰਡ ਹੀ। ਝੋਨੇ ਦਾ ਵੀ ਵਧੀਆ ਲੱਗ, ਚੱਲ ਕਣਕ ਦੇ 100 ਆਪਦੇ ਵਿੱਚ ਕਿੱਲੇ ਪਾ ਕੇ ਆਪਣੇ 120 ਕਿੱਲੇ ਵੱਢੇ ਆਪਾਂ, 220, ਸੌਰੀ, 220 ਕੁ ਵੱਢੇ ਆ ਜੀ ਆਪਦੇ ਵਿੱਚ ਪਾ ਕੇ। 1 ਲੱਖ 30-40 ਹਜ਼ਾਰ ਤੇਲ ਖਾ ਗਈ। ਬਾਕੀ ਉਹ ਆ ਯੂਰੀਆ ਦੀਆਂ ਲੱਗ ਗਈਆਂ ਜੀ, ਮੈਨੂੰ ਲੱਗਦਾ ਪੰਜ ਕੁ ਬਾਲਟੀਆਂ ਛੇ ਯੂਰੀਏ ਦੀ ਲੱਗ ਗਈਆਂ। ਤੇ ਚਲੋ ਬਾਕੀ ਹੁਣ ਜਿਹੜਾ ਹੋਇਆ ਕਰਮਾਂ 'ਚ ਵਧੀਆ ਜੀ, ਮਿਲ ਜਾਣਾ। ਬਾਕੀ ਚਲੋ ਜੀ ਮਿਲਦੇ ਆ ਫਿਰ ਆਪਾਂ, ਕਰ ਲਈਏ, ਮਾਰ ਲਈਏ ਹਵਾ ਹੁਵਾ, ਫਿਰ ਮਿਲਦੇ ਆ ਜੀ। ਹਾਂਜੀ, ਬਣ ਗਈ ਸਲਾਹ ਜੀ, ਫਿਰ ਕਹਿੰਦੇ ਧੋਈ ਦੋ। ਪੰਪ ਪਾ ਲਿਆ ਟਰੈਕਟਰ ਮਗਰ ਵੱਡਾ, ਇਹਨੂੰ ਲਾਈ ਹੋਈ ਆਪਣੀ ਉਹ ਨਿਊਜ਼ਲ, ਤੇ ਕਰਤਾ ਕੰਮ ਸ਼ੁਰੂ ਧੋਣ ਦਾ। ਇਹ ਕਹਿੰਦੇ ਧੋਤੇ ਤੋਂ ਬਿਨਾਂ ਸੋਹਣੀ ਨਹੀਂ ਲੱਗਦੀ। ਕਰਤਾ ਕੰਮ ਸ਼ੁਰੂ ਧੋਣ ਦਾ। ਇੱਧਰ ਆਪਾਂ ਵੀ ਚਲਾਉਂਦੇ ਆ ਨਿੱਕੀ ਮੋਟਰ, ਨਿੱਕਾ ਜੌਂਗਾ ਚਲਾਉਂਦੇ ਆ, ਦਿਖਾਉਂਦੇ ਆ ਤੁਹਾਨੂੰ ਜਿਹੜਾ ਟਾਈਮ ਬਹੁਤ ਟਿੱਡੀ ਆ। ਲੈ ਕੇ ਬਾਬੇ ਦਾ ਨਾਂ ਕਰਦੇ ਆ ਸ਼ੁਰੂ ਕੰਮ। ਬਹੁਤ ਘੱਟਾ ਜੀ, ਬਹੁਤ ਜ਼ਿਆਦਾ। ਸੋਹਣੀ ਵੀ ਲੱਗਦੀ ਜੀ, ਊਂ ਝਾੜ ਕੇ ਹਲੀ ਚੈਨ ਜੀ ਨਹੀਂ ਆਉਂਦੀ। ਅਸੀਂ ਕਿਹਾ ਵੀ ਧੋ ਹੀ ਦਿੰਦੇ ਆ ਫਿਰ, ਉਦੋਂ ਤਾਂ ਧੋਣ 'ਚ ਹੀ ਫਾਇਦਾ। ਬਾਬਾ ਉੱਤੋਂ ਲੱਗ ਗਿਆ ਕੱਢਣ, ਮੈਂ ਥੱਲਿਓਂ ਲਾਹੁਣ ਲੱਗ ਗਿਆ। ਤੇ ਜਦ ਨੂੰ ਭਈਆ ਆ ਜਾਊਗਾ, ਨਾਲੇ ਤਾਂ ਨਾਲੇ ਆਪਣੇ ਬੰਦੇ ਆ ਜਾਣਗੇ। ਆ ਜਾਓ। ਤੇ ਕੰਮ ਨਿਬੇੜ ਦਿੰਦੇ ਸਾਰਾ, ਧੋ ਕੇ ਇਹਨੂੰ ਲਾ ਦਿੰਦੇ ਟਿਕਾਣੇ ਤੇ ਰਾਣੀ ਨੂੰ। ਚਲੋ ਧੋ ਲਈਏ ਜੀ, ਫਿਰ ਮਿਲਦੇ ਆ। ਹਾਂਜੀ, ਧੋਤੀ ਜੀ ਮਸ਼ੀਨ, ਦੇਖੋ ਮਾਰਦੀ ਆ ਚਮਕਾ ਜੀ ਪੂਰੀ ਪੂਰੀ।
ਮਾਰਤੀ ਸਰਫ, ਸਰਫ ਸੁਰਫ ਮਾਰ ਕੇ ਐਂ ਚਮਕਾਤੀ ਜੀ ਰਾਣੀ। ਧੁੱਪੇ ਖੜਾਈ ਆ, ਪਾਣੀ ਪੂਣੀ ਸੁੱਕ ਜੂਗਾ। ਤੇ ਦੇਖੋ ਜੀ, ਐ ਚਮਕ ਰਹੀ ਆ ਪੂਰੀ। ਆਹ ਸਾਡੇ ਡਰਾਈਵਰ ਨੇ ਹਾਈ ਜੀ ਲਾਤੀ ਜੀ, ਦੇਖ ਲਓ, ਹਾਈ ਜੀ ਖੜਾ ਗਿਆ। ਤੇ ਚੱਲਦੇ ਆ ਹੁਣ ਤੂੜੀ ਵਾਲੀ ਮਸ਼ੀਨ ਚਲਾਉਣੀ ਆ ਜੀ ਆਪਾਂ, ਦੋ ਟਰਾਲੀਆਂ ਭਰਦੇ ਆ, ਦੇਖਦੇ ਆ ਚੱਲ ਕੇ ਕੀ ਪ੍ਰੋਬਲਮ ਦਿੰਦੀ ਆ ਇਹ, ਕੀ ਹਿਸਾਬ ਕਿਤਾਬ ਕਰਦੀ ਆ ਵੀ। ਉਹ ਬੰਦੇ ਆਪਣੇ ਜਾਲੀਆਂ ਲੱਗੇ ਹੋਏ, ਜਾਲੀਆਂ ਲਾ ਰਹੇ ਆ। ਤੇ ਕਰਦੇ ਆ ਜਾ ਕੇ ਫਿਰ ਦੇਖਦੇ ਆ ਜੀ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਚਲੋ ਠੀਕ ਹੈ ਜੀ। ਹਾਂਜੀ ਮਿੱਤਰੋ, ਚੱਲੇ ਜੀ ਮਸ਼ੀਨ ਲੈ ਕੇ ਤੂੜੀ ਵਾਲੀ। ਮਿਲੋ ਬੱਗੇ ਨੂੰ। ਬੱਗਿਆ ਕਿਵੇਂ ਆ?
ਵਧੀਆ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਡੇ ਵੀਰੋ। ਅੱਜ ਅਸੀਂ ਵੀ ਤੂੜੀ ਦਾ ਕੰਮ ਸਟਾਰਟ ਕਰਨ ਲੱਗੇ ਆ।
ਅੱਜ ਚਲਾਉਂਦੇ ਆ ਜੀ
ਸੁੱਖ ਸ਼ਾਂਤੀ ਰੱਖੇ ਸਾਡੀ।
ਅੱਜ ਚਲਾਉਂਦੇ ਆ, ਬਾਬੇ ਦਾ ਨਾਂ ਲੈ ਕੇ ਦੋ ਟਰਾਲੀਆਂ ਭਰਦੇ ਆ। ਤੇ ਫਿਰ ਉਸ ਤੋਂ ਬਾਅਦ ਕੱਲ੍ਹ ਤੋਂ ਬਣਾਉਣ ਲੱਗਾਂਗੇ। ਨਾਲੇ ਕੱਲ੍ਹ ਨੂੰ ਲੇਬਰ ਵਾਲੇ ਆ ਜਾਣਗੇ। ਅੱਜ ਤਾਂ ਇੱਕ ਚੈੱਕ ਕਰਨੀ ਆ ਤੇ ਇੱਕ ਨਾਲੇ ਦੋ ਟਰਾਲੀਆਂ ਭਰ ਕੇ ਲੈ ਕੇ ਜਾਣੀਆਂ ਆਪਦੇ ਵਾਸਤੇ। ਚੱਲਿਆ ਝੋਟਾ ਆਪਣਾ 5405। ਚਲੋ ਜਾ ਕੇ ਮਿਲਦੇ ਆਂ ਜੀ ਖੇਤ ਦੇ ਵਿੱਚ। ਹਾਂਜੀ ਮਿੱਤਰੋ, ਲੈ ਕੇ ਬਾਬੇ ਦਾ ਨਾਂ ਕਰਤਾ ਕੰਮ ਸ਼ੁਰੂ। ਚਲਾ ਦਿੱਤੀ ਆ ਜੀ ਆਪਾਂ। ਲੈ ਕੇ ਪਰਮਾਤਮਾ ਦਾ ਨਾਂ ਮੱਥਾ ਟੇਕ ਕੇ ਕਰਤਾ ਕੰਮ ਸ਼ੁਰੂ। ਬਹੁਤ ਸੋਹਣੀ ਚੱਲਦੀ ਹੈ ਰਾਣੀ। 1600 ਚੱਕਰ ਤੇ ਚਲਾਇਆ ਜੀ। ਕਰਦਾ ਵਾ, 1600 ਚੱਕਰ ਤੇ ਚੱਲਦਾ ਜੀ, 1600 ਤੇ। ਟਰੈਕਟਰ ਤਾਂ ਜਮੇ ਹੀ ਨਹੀਂ ਪਰਵਾਹ। ਮੈਂ ਕਿਹਾ ਟਰੈਕਟਰ ਨੂੰ ਤਾਂ ਜਮੇ ਹੀ ਨਹੀਂ ਪਰਵਾਹ ਜੀ। ਮਸ਼ੀਨ ਐ ਚੀਕਾਂ ਮਾਰਨ ਲੱਗ ਜਾਂਦੀ ਹੈ, ਦੇਖੋ। ਸੀਟੀ ਲਾਈ ਹੋਈ ਆਪਣੀ। ਲੈ ਕੇ ਪਰਮਾਤਮਾ ਦਾ ਨਾਮ ਕੰਮ ਸ਼ੁਰੂ ਕਰਤਾ ਜੀ। ਉਹਦੇ ਨਾਲ ਆਪਾਂ ਬਣਾ ਲੈਣੀ ਆਪਦੀ ਆਪਦੀ 16-16 ਕਿੱਲਿਆਂ ਦੀ ਤੂੜੀ। ਚਲੋ ਮਿਲਦੇ ਹਾਂ ਟਰਾਲੀ ਭਰ ਕੇ ਫਿਰ। ਦੇਖੋ ਜੀ, ਨਿੱਤ ਤੇ ਆਉਂਦਾ, ਪੂਰੀ ਨਿੱਤ ਤੇ। ਇਹਦੇ ਕਣਕ ਵੱਢੀ ਨੂੰ 2 ਦਿਨ ਹੋਏ ਆ ਆਪਣੇ ਇਹ।
ਚੈੱਕ ਵਾਲਾ ਗੇੜਾ ਪੂਰਾ ਜੀ। ਲਓ ਜੀ, ਤਿੰਨ ਟਰਾਲੀਆਂ ਭਰ ਲਈਆਂ, ਲਾਹੁਣ ਵਾਲੇ ਆਏ ਨਹੀਂ। ਦੋ ਆਪਣੇ ਵਾਲੀ ਸੀਗੀਆਂ, ਇੱਕ ਆ ਮੁੰਡੇ ਦੀ ਖੜ੍ਹੀ ਸੀ, ਬਣਾਉਣ ਨਹੀਂ ਲੱਗਿਆ ਉਹ ਵੀ। ਇਹ ਭਰ ਲਈ, 1.5 ਕਿੱਲਾ ਬਣ ਗਿਆ, ਤਿੰਨ ਭਰ ਗਈਆਂ ਸੀ ਇਹਦੇ ਚ। ਤੇ ਹੁਣ ਆਪੀ ਸਵੇਰੇ ਆ ਕੇ ਲਾਹ ਦੇਣਗੇ, ਲਾਹ ਕੇ ਫਿਰ ਦੂਆ ਬਣਾਉਣ ਲੱਗ ਜਾਂਗੇ। ਮਸ਼ੀਨ ਝਾੜ ਲਈ, ਟਰੈਕਟਰ ਝਾੜ ਲਿਆ ਤੇ ਚੱਲਦੇ ਆ ਘਰ ਨੂੰ ਹੁਣ ਬਸ, ਜਾ ਕੇ ਨਹਾਉਂਦੇ ਨਹਾਉਂਦੇ ਆ। ਆਹ ਹੁਣ ਇਹ ਕਣਕ ਸੀ, ਇਹ ਨਵਾਂ ਬੀਜ ਲਿਆ ਸੀਗਾ, ਇਹ ਉਧਰ ਐਮਪੀ ਊਮਪੀ ਚੋਂ ਲਿਆਂਦਾ ਸੀ ਆਪਣੇ ਰਿਸ਼ਤੇਦਾਰ ਨੇ ਦਿੱਤਾ ਸੀ। ਇਹ ਬੀਜਣੀ ਵੀ ਐਂ ਸੀਗੀ ਆ ਸਿਆੜਾਂ ਦੇ ਵਿੱਚ। ਆਹ ਦੇਖੋ, ਇੱਕ ਪੋਰ ਬੰਦ ਕਰਕੇ, ਆਹ ਦੇਖੋ, ਆਹ ਦੇਖੋ, ਜਿਵੇਂ ਇੱਕ ਪੋਰ ਆਹ, ਇੱਕ ਆਹ ਚੱਲਦਾ ਵਾ ਪੋਰ ਹਨਾ, ਇੱਕ ਆਹ ਪੋਰ ਚੱਲਦਾ, ਆਹ ਬੰਦ ਆ ਇੱਥੇ, ਫੇਰ ਚੱਲਦਾ, ਫੇਰ ਬੰਦ, ਫੇਰ ਚੱਲਦਾ, ਐਂ ਬੀਜੀ ਸੀਗੀ ਇਹ। ਤੇ ਇਹ ਝਾੜ ਵੀ ਲੋਟ ਹੀ ਸੀਗੀ ਜੀ, ਤੇ ਵੇਚ ਦਿੱਤੀ, ਇਹ ਤੇ ਰੱਖਿਆ ਨਹੀਂ ਫਿਰ। ਲਾਂਗਾ ਉਹਦਾ ਠੀਕ ਸੀਗਾ, ਪਰ ਡਿੱਗ ਪਈ ਥੋੜ੍ਹੀ, ਕਣਕ ਦਾ ਕੱਦ ਬਹੁਤ ਸੀਗਾ ਤੇ ਕਣਕ ਠੀਕ ਹੀ ਨਿਕਲੀ ਆ। ਤੇ ਚਲੋ ਚੱਲਦੇ ਆਂ ਜੀ ਘਰੇ ਹੁਣ, ਘਰੇ ਜਾ ਕੇ ਨਹਾ ਨੂਹ ਲਈਏ, ਸਵੇਰੇ ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।